ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੇਵਾ ਪੰਜਾਬੀ ਵਿੱਚ। ਅੱਜ ਆਪਾਂ ਦੋਸਤੋ ਬੀਏ ਫਸਟ ਈਅਰ ਦੀ ਬੁੱਕ ਹੈ ਪੰਜਾਬੀ ਦੀ ਲਾਜ਼ਮੀ, ਜਿਹਦੇ ਵਿੱਚ ਆਪਾਂ ਅਜੀਤ ਕੌਰ ਜੀ ਦੀ ਕਹਾਣੀ, ਬਹੁਤ ਫੇਮਸ ਕਹਾਣੀ, ਮਸ਼ਹੂਰ ਕਹਾਣੀ ਹੈ ਸੂਲੀ ਉੱਤੇ ਲਟਕਦੇ ਪਲ ਦੇ ਬਾਰੇ ਆਪਾਂ ਪੜਾਂਗੇ। ਹਾਂਜੀ, ਸ਼ੁਰੂ ਕਰਦੇ ਹਾਂ। ਸੂਲੀ ਉੱਤੇ ਲਟਕਦੇ ਪਲ ਕਹਾਣੀ ਅਜੀਤ ਕੌਰ ਦੀ ਇੱਕ ਗੰਭੀਰ ਤੇ ਦਿਲਚਸਪ ਕਹਾਣੀ ਹੈ। ਇਸ ਦਾ ਵਿਸ਼ਾ ਇੱਕ ਦੂਜੇ ਤੋਂ ਵੱਖ ਹੋਏ ਪਤੀ ਪਤਨੀ ਦੀ ਔਲਾਦ ਨੂੰ ਜੱਜ ਦੀ ਮਰਜ਼ੀ ਅਨੁਸਾਰ ਪਿਓ ਜਾਂ ਮਾਂ ਨੂੰ ਸੌਂਪਣ ਸੰਬੰਧੀ ਬਣੇ ਕਾਨੂੰਨ ਵਿੱਚੋਂ ਉਪਜੇ ਜਾਂ ਉਪਜਿਆ ਮਾਨਸਿਕ ਦੁਖਾਂਤ ਹੈ। ਕਹਾਣੀ ਵਿੱਚ ਕਰੁਣਾ ਅਤੇ ਆਨੰਦ ਇੱਕ ਦੂਜੇ ਤੋਂ ਵੱਖ ਹੋ ਚੁੱਕੇ ਹਨ। ਇਹਦੇ ਵਿੱਚ ਪਾਤਰ ਕਰੁਣਾ, ਮੁੱਖ ਪਾਤਰ ਜਿਹੜੀ ਹੈ ਕਰੁਣਾ ਹੈ। ਆਨੰਦ ਆਪਣੀ ਧੀ ਲੀਨੂ ਲੀਨੂ ਕਰੁਣਾ ਤੇ ਆਨੰਦ ਦੀ ਧੀ ਲੀਨੂ ਨਾਲ ਬਿਲਕੁਲ ਮੋਹ ਨਹੀਂ ਰੱਖਦਾ। ਉਹ ਆਪਣੀ ਮਾਂ ਕਰੁਣਾ ਕੋਲ ਰਹਿੰਦੀ ਹੈ। ਆਨੰਦ ਨੇ ਕਰੁਣਾ ਨੂੰ ਤੰਗ ਕਰਨ ਲਈ ਅਦਾਲਤ ਵਿੱਚ ਅਰਜ਼ੀ ਦੇ ਦਿੱਤੀ ਕਿ ਲੀਨੂ ਉਸ ਨੂੰ ਮਿਲਣੀ ਚਾਹੀਦੀ ਹੈ। ਕਸਟਡੀ ਦਾ ਰੌਲਾ ਹੈ ਇੱਥੇ ਕਿ ਇੱਕ ਮਾਂ ਪਿਓ ਆਪਣੀ ਬੱਚੀ ਤੋਂ ਅਲੱਗ ਹੋ ਕੇ, ਪਰ ਜਿਹੜੀ ਇੱਕ ਬੱਚੀ ਦੀ ਕਸਟਡੀ ਹੈ, ਇੱਕ ਪਿਓ ਸਿਰਫ ਮਾਂ ਨੂੰ ਤੰਗ ਕਰਨ ਲਈ ਹਥਿਆਉਣਾ ਚਾਹੁੰਦਾ ਜਾਂ ਹਾਸਲ ਕਰਨਾ ਚਾਹੁੰਦਾ ਹੈ। ਇਹ ਝਗੜਾ ਕਰੁਣਾ ਦੀ ਨੀਂਦ ਹਰਾਮ ਕਰ ਦਿੰਦਾ ਹੈ। ਉਹ ਹਰ ਵੇਲੇ ਪਰੇਸ਼ਾਨ ਰਹਿੰਦੀ ਹੈ ਤੇ ਰਾਤ ਨੂੰ ਸੌ ਵੀ ਨਹੀਂ ਸਕਦੀ। ਅੰਤ ਉਹ ਦਿਨ ਆ ਸਕ ਜਾਂਦਾ ਹੈ ਜਦੋਂ ਮੁਕੱਦਮੇ ਦਾ ਫੈਸਲਾ ਹੋਣ ਵਿੱਚ ਇੱਕ ਹੀ ਦਿਨ ਰਹਿ ਜਾਂਦਾ ਹੈ। ਇਹ ਦਿਨ ਤੇ ਰਾਤ ਉਸ ਲਈ ਅਤਿਅੰਤ ਬੇਚੈਨੀ ਤੇ ਪਰੇਸ਼ਾਨੀ ਭਰੇ ਹੁੰਦੇ ਹਨ। ਉਹ ਇੱਕ ਤਰ੍ਹਾਂ ਨਾਲ ਸੂਲੀ ਤੇ ਟੰਗੀ ਜਾਂਦੀ ਹੈ। ਇਸ ਤਰ੍ਹਾਂ ਇੱਕ ਦੂਜੇ ਤੋਂ ਵੱਖ ਹੋਏ ਪਤੀ ਪਤਨੀ ਦੀ ਔਲਾਦ ਸੰਬੰਧੀ ਬਣੇ ਕਾਨੂੰਨ ਤੋਂ ਉਪਜੇ ਇੱਕ ਮਾਨਸਿਕ ਦੁਖਾਂਤ ਨੂੰ ਪੇਸ਼ ਕਰਨਾ ਹੀ ਇਸ ਕਹਾਣੀ ਦਾ ਵਿਸ਼ਾ ਹੈ। ਵਿਸ਼ਾ ਮੌਲਿਕ ਅਤੇ ਮਨੋਵਿਗਿਆਨਿਕ ਹੈ। ਕਹਾਣੀ ਲੇਖਕਾ ਨੇ ਕਹਾਣੀ ਦੇ ਇਸ ਵਿਸ਼ੇ ਨੂੰ ਬਹੁਤ ਹੀ ਯਥਾਰਥਕ ਤੇ ਦੁੱਖਮਈ ਕਥਾਨਕ ਉਸਾਰ ਕੇ ਯਥਾਰਥਕ ਪਾਤਰ ਚਿਤਰਨ ਰਾਹੀਂ ਬੜੀ ਮਨੋਵਿਗਿਆਨਿਕ ਸੂਝ ਨਾਲ ਕਲਾਤਮਕ ਤੇ ਪ੍ਰਭਾਵਸ਼ਾਲੀ ਰੂਪ ਵਿੱਚ ਪੇਸ਼ ਕੀਤਾ ਹੈ। ਇਸ ਪ੍ਰਕਾਰ ਇਸ ਕਹਾਣੀ ਵਿੱਚ ਕਹਾਣੀ ਲੇਖਕਾ ਨੇ ਪਤੀ ਤੋਂ ਵੱਖ ਹੋਈ ਇਸਤਰੀ ਦੇ ਆਪਣੀ ਬੱਚੀ ਲਈ ਮੋਹ ਤੇ ਮਾਨਸਿਕ ਤਣਾਅ ਨੂੰ ਬਿਆਨ ਕੀਤਾ ਹੈ।
ਅਜੀਤ ਕੌਰ ਜੀ ਦੀ ਇਹ ਕਹਾਣੀ ਹੈ ਸੂਲੀ ਤੇ ਲਟਕਦੇ ਪਲ। ਹਰ ਪਲ ਉਸਨੂੰ ਸੂਲੀ ਤੇ ਲਟਕਦਾ ਪਲ ਦਿਖਾਈ ਦਿੰਦਾ ਹੈ, ਜਦੋਂ ਆਨੰਦ ਕਰੁਣਾ ਨੂੰ ਤੰਗ ਕਰਨ ਲਈ ਲੀਨੂ ਦੀ ਕਸਟਡੀ ਜਾਂ ਲੀਨੂ ਨੂੰ ਹਥਿਆਉਣਾ ਚਾਹੁੰਦਾ ਹੈ। ਤੇ ਇਹਦੇ ਵਿੱਚ ਮੁੱਖ ਪਾਤਰ ਸਾਡੇ ਕੋਲ ਕਰੁਣਾ, ਆਨੰਦ ਤੇ ਲੀਨੂ ਹੈ। ਕਰੁਣਾ ਤੇ ਲੀਨੂ ਮਾਵਾਂ ਧੀਆਂ ਹਨ ਜੋ ਇਕੱਠੀਆਂ ਰਹਿੰਦੀਆਂ ਹਨ, ਤੇ ਅੰਤ ਜਦੋਂ ਕਾਨੂੰਨ ਦਾ ਫੈਸਲਾ ਆਉਣਾ ਹੁੰਦਾ ਹੈ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਉਸਨੂੰ ਸੂਲੀ ਤੇ ਲਟਕਦਾ ਪਲ ਮਹਿਸੂਸ ਹੁੰਦਾ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਪਲੀਜ਼ Like, share ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ।